ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਇੱਕ ਆ ਤੋਕੜ ਗੱਭਣ ਵੈੜ ਤੁਹਾਨੂੰ ਵਿਖਾਉਣੀ, ਜਿਹਦੇ ਮਗਰ ਕਾਫੀ ਖੂਬਸੂਰਤ ਆ ਵੱਛੀ ਵੀ ਆ, ਤੇ ਇੱਕ ਮੱਝ ਤੇ ਇੱਕ ਸੱਜਰ ਸੂਈ ਗਾਂ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਵੀ ਹੈ ਸਾਰੀਆਂ ਸੂਈਆਂ ਵਾ, ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਈ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਭਾਈ ਡਿਊਟੀ ਜੇ, ਪਿੰਡ ਚੱਕ ਜੀ ਮਸ਼ੀਨ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
9781984725 ਜੀ।
ਠੀਕ ਹੈ।
ਹਾਂਜੀ ਭਾਜੀ।
ਤੇ ਅੱਜ ਹੈਗੀਆਂ ਟੋਟਲ ਤਿੰਨ ਪਸ਼ੂ ਆ ਨਾ, ਪਰ ਜਗ੍ਹਾ ਤੇ ਸਾਰੀ ਭਰੀ ਜੀ ਅੱਜ।
ਤਿੰਨ ਹੈ ਭਾਜੀ, ਤਿੰਨ ਹੈ, ਹਾਂਜੀ ਹਾਂਜੀ। ਭਾਜੀ ਉਹ ਡੰਗਰ ਮਾਰਿਆ ਇਕੱਠਾ ਸੌਦਾ ਕਿਤੋਂ, ਤੇ ਫਿਰ ਉਹ ਲਿਆਉਣੇ ਪਏ ਡੰਗਰ ਆਪਾਂ ਨੂੰ।
ਅੱਛਾ ਅੱਛਾ, ਕਿੰਨੇ ਆ?
ਹਾਂਜੀ ਹਾਂਜੀ।
ਤੇ ਅੱਜ ਵੀਡੀਓ 'ਚ ਉਤਰਾ ਤਿੰਨ ਪਾਉਣੀਆਂ ਵਾ ਨਾ?
ਤਿੰਨ ਹੀ ਭਾਜੀ ਪਾਉਣੀਆਂ, ਉਹ ਅਗਲੀ ਵੀਡੀਓ ਤੇ ਪਾਵਾਂਗੇ ਮਾਲ।
ਆਹ ਤਿੰਨ ਮੱਝਾਂ ਜਿਹੜੀਆਂ ਅਗਲੀ ਵੀਡੀਓ 'ਚ ਪਾਉਣੀਆਂ। ਛੋਟੇ ਭਾਈ ਆ ਵੀ ਸਾਰੇ?
ਉਦਣ ਵਾਲਾ ਪਰਸੋਂ ਵਾਲਾ ਭਾਜੀ ਮਾਲ ਸਾਰਾ ਚੱਲ ਗਿਆ। ਪਰਸੋਂ ਵਾਲਾ ਇਹਨਾਂ 'ਚ ਕੋਈ ਮਾਲ ਨਹੀਂ, ਉੱਚੇ ਬੱਚੇ ਵਾਲੀਆਂ ਮਈਆਂ ਐ।
ਅੱਛਾ, ਉਹ ਚਲ ਗਈ। ਇਹ ਅਗਲੀ ਵੀਡੀਓ 'ਚ ਪਾਵੋਗੇ ਹਨਾ?
ਇਹ ਵਿੱਚ ਵਿੱਚ ਤੋਕੜਾਂ ਗੱਭਣਾਂ ਵਿੱਚ ਭਾਜੀ ਮਈਆਂ ਹੈਗੀਆਂ ਐ। ਆਪਾਂ ਪਾਉਣੀ ਭਾਜੀ ਅਗਲੀ ਵੀਡੀਓ ਦੇ ਜੀ, ਇਹਨਾਂ ਬਾਰੇ ਕੋਈ ਅਗਲੀ ਵੀਡੀਓ ਤੇ ਪੁੱਛੇ।
ਅੱਛਾ ਅੱਛਾ, ਠੀਕ ਹੈ ਠੀਕ ਹੈ
ਹਾਂਜੀ ਹਾਂਜੀ, ਇਹਨਾਂ ਬਾਰੇ ਭਾਜੀ ਕੋਈ ਪੁੱਛੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਆ ਤੋਕੜ ਗੱਭਣ ਤੋਂ ਕਰ ਲਈਏ।
ਤੋਕੜ ਗੱਭਣ ਭਾਜੀ ਵੱਛੀ ਵੇਖੋ ਕਿੱਥੋਂ ਲਿਆਂਦੀ ਲੱਭ।
ਤੇ ਮਗਰ ਵੀ ਵੱਛੀ ਪੂਰੀ ਖੂਬਸੂਰਤ।
ਮੈਂ ਨਾ ਭਾਜੀ ਵੱਛੀ ਨਹੀਂ ਸੀ ਦਿੰਦੀ ਮਗਰੋਂ।
ਅੱਛਾ,
ਇਧਰ ਦੇਖੋ ਵੱਛੀ ਕਿੱਡੀ ਸੋਹਣੀ,
ਵੱਛੀ ਜਿਹੜੀ ਕਾਫੀ ਖੂਬਸੂਰਤ ਹੈ ਇਹਦੇ ਮਗਰ।
ਵੱਛੀ ਬੜੀ ਸੋਹਣੀ ਤੇ ਹੈ ਵੀ ਭਾਜੀ ਠੰਡੀ ਧੀਰੀ।
ਠੀਕ ਹੈ।
ਇਧਰ ਦੇਖੋ ਠੰਡੀ ਧੀਰੀ।
ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ।
ਇਹ ਸਵੇਰੇ ਆਈ ਭਾਜੀ ਅਜੇ, ਨਹੀਂ ਤਾਂ ਭਾਜੀ ਆ ਗੋਹਾ ਗਾ ਲਾ ਦੇਣਾ ਥੋੜਾ, ਮਾਲ ਜ਼ਿਆਦਾ ਤੁਹਾਨੂੰ ਪਤਾ ਬਾਹਰ ਵੱਜਾ ਏ, ਥੋੜੀ ਸਫਾਈ ਘੱਟ ਹੁੰਦੀ, ਜਿੰਨੇ ਡੰਗਰ ਘੱਟ ਹੋਣ ਉਨੀ ਜ਼ਿਆਦਾ ਸਫਾਈ ਹੁੰਦੀ ਆ।
ਠੀਕ ਹੈ। ਹਾਂਜੀ ਹਾਂਜੀ। ਤੇ ਕਿੰਨੇ ਚਿਰ ਦੀ ਚੈੱਕ ਪਾਸ ਹੈ?
ਇਹ ਭਾਜੀ 4 ਮਹੀਨੇ ਦੀ ਚੈੱਕ ਪਾਸ ਜੇ, 4 ਤੋਂ 2-4 ਦਿਨ ਅੰਦਰ ਹੀ ਹੋਊਗੀ।
ਅੱਛਾ ਅੱਛਾ
ਤੇ ਮੰਨ ਲਓ ਠੰਡਾ ਟੀਕਾ ਲਵਾਤਾ ਜੇ, 7 ਕਿਲੋ ਕੋ ਦੁੱਧ ਹੋਊਗਾ, ਐ ਪੱਕਾ 7 ਕਿਲੋ ਦੁੱਧ ਹੋਊਗਾ।
ਅੱਛਾ,
ਹਾਂ, ਕੋਈ ਪਾਈਆ ਖੰਡ ਦਾ ਜਾ ਕੇ ਫਰਕ ਪਾ ਸਕਦੀ, ਗਲਾਸੀ ਖੰਡ ਦਾ ਵੱਧ ਨਹੀਂ ਪਾਉਂਦੀ।
ਠੀਕ ਹੈ ਜੀ।
ਕੋਈ ਚੋਗੇ ਖੜੇ ਚੈੱਕ ਪਾਸ ਹੋਈ ਜੇ, ਮਗਰ ਵੱਛੀ ਜੇ।
ਤੋਰੋ ਫਿਰ ਇੱਕ ਵਾਰੀ।
ਦੂਜੇ ਸੂਏ ਲਈ ਗਾਂ ਗੱਭਣ ਜੇ, ਪਹਿਲੇ ਸੂਏ ਸੂਈ ਜੇ। ਹਲਾ
ਦੂਸਰਾ ਸੂਆ ਇਹਨੇ ਸੂਣਾ ਹੈ।
ਲਾ
ਬਾਕੀ ਇਹ ਆ ਵੀ ਥੋੜਾ ਇਹਨੂੰ ਝੱਬੂ ਤੋਂ ਤੁਰਨ ਦੀ ਆਦਤ ਘੱਟ ਆ। ਲੈ ਜਾ ਵੀਰ ਜੀ।
ਇੱਧਰ ਨੂੰ ਭਾਜੀ ਮਾਰੋ ਵੱਛੀ ਦਾ, ਇੱਧਰ ਨੂੰ ਵੱਛੀ ਦਾ ਜ਼ਿਆਦਾ ਕਰਦੀ। ਇੱਧਰ
ਵੱਛੀ ਦਾ ਹਾਲੇ ਵੀ ਪੂਰਾ ਕਰਦੀ ਆ।
ਕਿੱਥੇ ਵੇਖੀ ਕਰਕੇ ਭਾਜੀ ਬਾਹਰ ਨੂੰ ਘੱਟ ਨਿਕਲਦੀ ਏ,
ਠੀਕ ਹੈ, ਕੋਈ ਨਹੀਂ, ਬੰਦ ਇੱਥੇ ਦਿਖਾ ਲੈਂਦੇ।
ਥੋੜੀ ਡਰਦੀ ਆ।
ਇਹਦਾ ਚੋਣ ਲੱਗੀ ਕਾਹਨੂੰ ਗੱਲਾਂ ਭਾਜੀ ਵੱਛੀ।
ਤੇ ਬਾਕੀ ਇੱਕ ਕਰੀ ਵੱਛੀ ਵੀ ਹੁਣ ਤੋਂ ਹੀ ਦੇਖ ਸਕਦੇ ਜੀ।
ਗੁਲਾਬੀ ਨਾਸਾਂ ਭਾਜੀ ਵੱਛੀ ਦੀਆਂ।
ਵੱਛੀ ਜਿਹੜੀ ਕਾਫੀ ਖੂਬਸੂਰਤ ਇਹਦੇ ਮਗਰ।
ਹਾਂਜੀ ਹਾਂਜੀ। ਥਣ ਵੇਖੋ ਭਾਜੀ ਵੱਛੀ ਦਾ,
ਵੱਛੀ ਦੇ ਵੀ ਥਣ ਹੁਣ ਤੋਂ ਹੀ ਆਪਾਂ ਦੇਖ ਸਕਦੇ, ਝੋਲੀ ਚੰਗੀ।
ਭਾਵੇਂ ਹੁਣੇ ਫੜ ਲਓ।
ਠੀਕ ਹੈ। ਤੇ ਆ ਵੈੜ ਵੀ ਇੱਧਰ ਨੂੰ ਕਰੀਏ, ਚੰਗੀ ਤਰ੍ਹਾਂ ਹਵਾਨਾ ਦਿਖਾ ਦਈਏ ਇਹਦਾ ਥੱਲੇ।
ਥੱਲੇ ਉਹਦੇ ਸਫਾਈਆਂ 'ਚ ਬੜੀ ਵੱਛੀ।
ਠੀਕ ਹੈ। ਤੇ ਉਸ ਤਰ੍ਹਾਂ ਥਣ ਥਣ ਓਕੇ ਆ ਪੂਰੇ?
ਹਾਂਜੀ ਹਾਂਜੀ ਭਾਜੀ, ਓਕੇ ਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਭਾਵੇਂ 33 ਕਰਾ ਲਓ, ਭਾਵੇਂ 34 ਕਰਾ ਲਓ, ਇਹ ਦੇ ਦਈਏ ਭਾਜੀ 27.5 ਦੀ ਦੇ ਦਾਂਗੇ ਵੱਛੀ।
ਅੱਛਾ। ਅੱਛਾ, 27,000 ਦੇ ਦੋਗੇ।
ਪੂਰੇ 27,000 ਦੀ ਭਾਜੀ ਦੇ ਦਾਂਗੇ। ਹਾਂਜੀ ਹਾਂਜੀ। ਵਿੱਚੋਂ ਭਾਜੀ ਵੱਛੀ ਭਾਜੀ ਨਾਲ ਦੇਵਾਂਗੇ।
ਤੇ ਵੱਛੀ ਨਾਲ ਹੀ ਆ? ਅੱਛਾ, ਵੱਛੀ ਨਾਲ।
ਛੋਟ ਛੱਪਾ ਭਾਜੀ ਹੋਣਾ ਜੇ ਵਿੱਚੋਂ 100-200 ਰੁਪਈਆ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ। ਵੈੜ ਚੰਗੀ ਭਾਜੀ, ਵੱਛੀ ਵੀ 3000 3500 ਦੀ ਵੱਛੀ ਆ। ਇਹੋ ਜਿਹੀ ਵੱਛੀ ਭਾਜੀ 10-10,000 12-12,000 ਵੀ ਬੜਾ ਮੰਗ ਲੈਂਦੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਆ ਮੱਝ ਜੀ ਜਿਹੜੀ ਬੱਚੇ ਤੋਂ ਬਿਨਾਂ ਆ ਤੇ ਇੱਦਾਂ ਹੀ ਥੱਲੇ ਬਹਿ ਜਾਣਾ ਹੁਣ।
ਆਹ ਭਾਜੀ ਬੱਚੇ ਤੋਂ ਬਿਨਾਂ ਹੀ ਮੈਂ ਜੀ ਮਿਲਦੀ ਭਾਜੀ ਪਹਾੜੇ ਦੇ ਜੀ, ਪਹਾੜੇ ਦੇ ਮਿਲਦੀ ਹੈ।
ਅੱਛਾ, ਪਹਾੜੇ ਤੇ ਮਿਲਦੀ ਆ।
ਦੁੱਧ 8 ਕਿਲੋ ਜੀ, ਪੱਕਾ ਦੁੱਧ 8 ਕਿਲੋ, ਅਸੀਂ 7 ਕਿਲੋ ਨਾ ਦਵਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਇਹਨੂੰ ਸੂਈ ਨੂੰ ਭਾਜੀ ਅੱਜ 23-24 ਦਿਨ ਹੋਏ ਜੀ, ਤੇ ਬੱਚਾ ਇਹਦਾ ਮਰ ਗਿਆ ਭਾਜੀ।
ਤੋਰੋ ਫਿਰ ਇੱਕ। ਅੱਛਾ।
ਇਹ ਨਾ ਭਾਜੀ ਕੋਈ ਕਵੇ ਵੀ ਹੁਣ ਦੁੱਧ ਦੇ ਹਿਸਾਬ ਨਾਲ ਜਾਣੀ ਆ, ਦੁੱਧ ਇਹਦੇ ਕੋਲ ਮਾਸਾ ਵੱਧ ਸੀ ਤੇ ਸਾਡੇ ਕੋਲ ਘਟ ਗਈ ਥੋੜੀ ਜੀ।
ਅੱਛਾ,
ਹਾਂ, ਸਾਡੇ ਕੋਲ ਨਾ ਘਟ ਗਈ ਆ,
ਬਾਕੀ ਜਾਨਵਰ ਵੀ ਜ਼ਿਆਦੇ ਹੋ ਗਏ ਆ, ਫਿਰ ਜ਼ਿਆਦਾ ਜਾਨਵਰਾਂ 'ਚ ਸਾਂਭ ਵੀ ਘੱਟ ਹੁੰਦੀ ਹੈ।
ਘੱਟ ਹੁੰਦੀ ਭਾਜੀ, ਤੁਹਾਨੂੰ ਪਤਾ ਜੀ। ਆਜਾ ਆਜਾ
ਲੈ ਜੀ।
ਤੇਰਾ ਕਿੱਥੇ ਜਾਣਾ ਜੀ? ਚੋਣ ਬੜੀ ਪੋਲੀ ਲੱਗੀ ਹੋਊਗੀ ਥੱਲੇ ਭਾਜੀ। ਇੱਥੋਂ ਕੋਈ ਸਾਡੇ ਘਰ 2 ਟਾਈਮ ਚੋਵੇ, 4 ਕਿਲੋ ਇੱਕ ਟਾਈਮ ਦਾ ਦੁੱਧ ਆ, ਮਹੀਂ ਕੋ 8 ਕਿਲੋ।
ਅੱਛਾ।
ਅਸੀਂ 7 ਕਿਲੋ ਨਾਲ ਜੇ ਕਿਤੇ ਆਨਲਾਈਨ ਖੜਨੀ ਆ ਤੇ ਅਸੀਂ 7 ਕਿਲੋ ਨਾਲ ਦਵਾਂਗੇ।
ਅੱਛਾ,
ਥੱਲੇ ਸਫਾਈ ਸਫੂਈ ਵਿਖਾ ਦਿਓ ਕਿੱਦਾਂ ਦੀ। ਚੋਣ ਬੜੀ ਮੈਂ ਐ ਸਾਰੀ ਨੁੱਚੜ ਜਾਂਦੀ।
ਠੀਕ ਜੀ।
ਦੁੱਧ ਭਾਜੀ ਮੈਨੇ 9 ਕਿਲੋ 10 ਕਿਲੋ ਦੁੱਧ ਦੇ ਦੇਣਾ ਅਜੇ ਵੀ ਮੱਝ ਨੇ।
ਤੇ ਇਹਦਾ ਮੁੱਲ ਫਿਰ
ਮੁੱਲ ਭਾਜੀ ਦਾ ਨਿੱਕਾ ਜਿਹਾ ਕਰ ਦੇਣਾ, ਭਾਵੇਂ ਕਰਾ ਲਓ 63 ਤੇ ਭਾਵੇਂ 64, 60,000 ਚ 4000 ਛੱਡ ਦਾਂਗੇ, 3000 ਨਹੀਂ ਤੇ 4000 ਛੱਡਾਂਗੇ।
ਕਿੰਨਾ? ਅੱਛਾ, 56 ਜੀ।
56,000 ਦੀ ਭਾਜੀ ਦੇ ਦਾਂਗੇ। ਕਰਾਉਣਾ ਮਾਨਤਾਨ 1000 ਭਾਜੀ ਹੋਰ ਕਰ ਦਾਂਗੇ, 54,000 ਦੀ ਭਾਜੀ ਹਾਂ ਨਾ ਹੀ ਮੈਂ ਦਵਾਂਗੇ।
55 ਦੀ ਦੇ ਦਈਏ ਪੂਰੀ। ਅੱਛਾ, 54 ਦੀ ਕਹਿੰਦੇ ਦੇ ਦੇਣੀ ਆ।
ਹਾਂਜੀ। ਬਾਕੀ ਭਾਜੀ ਸੇਵਾ ਨਹੀਂ ਉਹਨਾਂ ਵੀਰਾਂ ਕੋਲ ਹੋਈ ਮਹੀਂ ਦੀ।
ਤੇ ਥਾਣੇ ਤੇ ਦੇਖ ਸਕਦੇ, ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਭਾਜੀ ਵੀਰ ਚਲ ਗਿਆ ਬਾਹਰ, ਜਿਹੜੀ ਗੱਲ ਉਹਨਾਂ ਕਹਿਣਾ ਸੇਵਾ ਨਹੀਂ ਹੋਈ।
ਅੱਛਾ ਜੀ।
ਦੁੱਧ ਮਹੀਂ ਕਰ ਜੂਗੀ ਭਾਵੇਂ 10 ਕਿਲੋ ਕਰ ਜੇ, ਸਿਰਫ ਮਹੀਨੇ ਤੋਂ ਮਹੀਂ ਅੰਦਰ ਸੂਈ ਆ, ਕੋਈ ਬਾਕੀ ਆਪਣੀ ਸਮਝ ਨਾਲ ਲਾ ਲੇ।
ਹਾਂ,
ਅਜੇ ਰਾਤ ਪਰਸੋਂ ਦੀ ਆਈ ਭਾਜੀ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਤੇ ਆ ਜਿਹੜੀ ਗਾਂ ਜੇ?
ਇਹ ਭਾਜੀ ਜਰਸੀ ਦੂਜੇ ਸੂਏ ਵੱਛੀ ਜੀ, ਤੇ ਮਗਰ ਵੀ ਇਹਦੇ ਵੱਛੀ ਜੀ।
ਠੀਕ ਹੈ। ਮਗਰ ਵੀ ਵੱਛੀ ਆ।
ਅੱਜ 12 ਤੋਂ 13 ਦਿਨ ਸੂਈ ਨੂੰ ਹੋਏ ਜੀ।
ਤੇ ਦੁੱਧ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ ਵਿਖਾਵਾ 14 ਦੇ ਹੋਊਗਾ, 13 ਕਿਲੋ ਭਾਜੀ ਦੁੱਧ ਹੋਊਗਾ।
ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ ਹਾਂਜੀ। ਤੇ ਠੰਡੀ ਇਹ ਵੀ ਬੜੀ।
ਠੀਕ ਹੈ।
ਹਾਂਜੀ ਹਾਂਜੀ।
ਆ ਥਣ ਤੇ ਦੇਖ ਸਕਦੇ ਇੱਕ।
ਤੋਰ ਕੇ ਭਾਜੀ ਮਾੜਾ ਲਵਾ ਦਿੰਦੇ ਬੱਚਾ।
ਚਲੋ ਠੀਕ ਹੈ।
ਹਾਂਜੀ। ਹਰਾ ਜਰਸੀ ਵੱਛੀ ਹੈ ਜੀ। ਹਰਾ ਅਜੇ ਭਾਜੀ ਭੁੱਖੀ ਜੇ ਥੋੜੀ ਜੀ, ਉਤਰਾ ਉੱਤੋਂ ਵੇਲੋ ਲਹੂ ਵਾਲੀ ਵੱਛੀ ਆ।
ਠੀਕ ਹੈ। ਅਜੇ ਆ ਵੀ ਸਵੇਰੇ ਸਵੇਰ ਦਾ ਟਾਈਮ ਆ,
ਸਵੇਰੇ ਮਾਲ ਭਾਜੀ ਚਾਰੇ ਡੰਗਰ ਬੱਝੇ ਆ।
13 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਪੱਕਾ ਹੈਗਾ ਇਹਦੇ ਕੋਲ।
ਦੁੱਧ ਭਾਜੀ 16-17 ਕਿਲੋ ਭਾਵੇਂ ਵੱਛੀ ਕਰ ਜੇ।
ਅੱਛਾ,
ਮਾਲ ਮੂਲ ਭਾਜੀ ਬੜਾ ਵੀਰਾਂ ਕੋ ਮਾੜਾ ਲਵਾ ਦਈਏ ਬੱਚਾ।
ਦਿਖਾ ਦਿਓ।
ਦੇਖੋ ਭਾਈ ਧਾਰ ਵੱਛੀ ਦੀ
ਬਾਕੀ ਇਹ ਆ ਵੀ ਸਾਫ਼ ਚਵਾਈ ਆ ਤੇ ਹੈਗੀ ਠੰਡੀ ਧੀਰੀ ਆ ਜਿਹੜੀ।
ਬੜੀ ਭਾਜੀ ਪੋਲੀ ਬੈਠ ਤੇ, ਭਾਵੇਂ ਮਗਰਲੇ ਚੋਈ ਜਾਓ ਦੋਵੇਂ, ਅਗਲੇ ਚੋਈ ਜਾਓ, ਜਿਸ ਤਰ੍ਹਾਂ ਮਰਜ਼ੀ ਚੋਈ।
ਠੀਕ ਹੈ।
ਇਧਰ ਨਾੜਾ ਨੂੜਾ ਕਿਸ ਤਰ੍ਹਾਂ ਬਹਾਨੇ ਦਿੱਤੀਆਂ ਹੋਈਆਂ। ਦੁੱਧ ਭਾਜੀ ਇਹਦੇ ਕੋਲ 13 ਕਿਲੋ ਮਿਣ ਕੇ ਖੜੇ ਕੋਈ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਅੱਜ ਹਾਲ ਦੀ ਘੜੀ ਮਾਲ ਮੂਲ ਬੱਝਾ ਜ਼ਿਆਦਾ, ਜੇ ਤਾਂ ਦੁੱਧ ਤੇ ਲਿਆ ਕੇ ਕੋਈ ਅਸੀਂ 2 ਕਿਲੋ ਵਧਾ ਦਾਂਗੇ।
ਹਾਂਜੀ,
ਕਹਿੰਦੀ ਆ ਵੇਲੋ ਵੱਛੀ ਨੂੰ ਵੀ ਰੱਸੀ ਕਿੱਦਾਂ ਦੀ ਪਾਈ ਵੀਰਾਂ ਨੇ।
ਰੱਸੀ ਤੇ ਬਹੁਤ ਹੀ ਸ਼ਾਨਦਾਰ ਪਾਈ ਕਿਸੇ ਵੀਰ ਨੇ,
ਹਾਂ ਵੇਲੋ ਰੰਗ ਬਰੰਗੀ ਪਾਈ ਜੇ ਭਾਜੀ ਰੱਸੀ ਵੀ।
ਤੋੜਾ ਵੱਟ ਕੇ ਗਲ 'ਚ ਪਾਇਆ ਵਾ ਤੇ ਟੋਟੇ ਟੋਟੇ ਬੰਨੇ ਹੋਏ ਰੱਸੀ ਵੀ।
ਹਾਂ ਭਾਜੀ ਡੰਗਰ ਉਹਨਾਂ ਕੋਲ ਹੈਗੇ ਜ਼ਿਆਦੇ। ਹਾਂ ਡੰਗਰ ਜ਼ਿਆਦੇ, ਜਿਹੜੀ ਗੱਲੋਂ ਬੱਚਾ ਬੁੱਚਾ ਘੱਟ ਹੀ ਸਾਂਭਦੇ ਵੀਰੋ, ਦੁੱਧ ਵੀ ਘੱਟ ਹੀ ਛੱਡਿਆ ਵੱਛੀ ਨੂੰ।
ਹਾਂਜੀ। ਅੱਛਾ।
ਆਹ ਤਾਈਆਂ ਮੱਝ ਦਾ ਬੱਚਾ ਨਹੀਂ ਭਾਜੀ ਹੈਗਾ, ਮਰ ਗਿਆ।
ਅੱਛਾ।
ਤੇ ਇਹਦਾ ਮੁੱਲ ਭਾਜੀ ਕਰਾਉਣ ਨੂੰ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਭਾਵੇਂ ਕਰਾ ਲਓ 45 ਤੇ ਭਾਵੇਂ 46, ਤੇ 40,000 ਦੇ ਵਿੱਚੋਂ 2000 ਰੁਪਏ ਛੋਟ ਹੋਣੀ ਹੈ।
ਹਾਂਜੀ। ਅੱਛਾ, 38,000 ਦੀ।
38,000 ਦੀ ਭਾਜੀ ਵੱਛੀ ਦੇਣੀ ਆ। ਮੁੱਲ ਕਰਾਉਣਾ ਤੇ ਭਾਵੇਂ 45,000 ਹੀ ਕਰਾਈ ਜਾਓ, 38,000 ਦੀ ਭਾਜੀ ਹਾਂ ਨਾਲ ਹੀ ਦੇਣੀ ਹੈ ਤੁਹਾਨੂੰ।
ਅੱਛਾ, ਚਲੋ ਨਿੱਕੀ ਛੋਟ ਛਾੜ ਮੌਕੇ ਤੇ ਹੋ ਜੂਗੀ।
ਕੋਈ ਗੱਲ ਨਹੀਂ ਭਾਜੀ, ਮੌਕੇ ਤੇ ਹੋ ਹੀ ਜਾਂਦਾ ਹੁੰਦਾ ਮਾੜਾ ਮੋਟਾ ਮਾਣ ਤਾਂ।
ਠੀਕ ਹੈ। ਤੇ ਬਾਕੀ ਚਲੋ ਤਸੱਲੀ ਕਰਕੇ ਖੜਿਆ ਨਾ ਤੁਹਾਡੇ।
ਹਾਂਜੀ ਹਾਂਜੀ, ਤਸੱਲੀ ਭਾਜੀ ਕਰਕੇ ਕੋਈ ਖੜੇ ਇੱਥੋਂ ਸਾਡੇ ਘਰੋਂ।
ਤੇ ਜਿਹੜੀ ਆ ਤੋਕੜ ਗੱਭਣ ਆ, ਇੱਥੋਂ ਚੈੱਕ ਕਰਵਾ ਕੇ ਖੜਾ ਨਹੀਂ।
ਇਹਦੀ ਭਾਜੀ ਸਾਡੀ 3 ਤੋਂ 4 ਦਿਨਾਂ ਦੀ ਗਰੰਟੀ ਜੇ।
ਅੱਛਾ,
ਚੈੱਕ ਕੋਈ ਭਾਵੇਂ ਸਾਡੇ ਘਰੋਂ ਹੀ ਕੋਈ ਕਰਾ ਲੇ, ਹਫ਼ਤੇ ਤੱਕ ਭਾਜੀ ਕੋਈ ਕਰਾ ਲੇ, ਹੋਰ ਕੀ ਆ।
ਠੀਕ ਹੈ ਜੀ। ਤੇ ਬਾਕੀ ਚਲੋ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ।